ਸਤਿ ਸ਼੍ਰੀ ਅਕਾਲ ਜੀ, ਕਲੇਰ ਕਲੋਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਇਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਨੌ ਵਜੇ ਲੈ ਕੇ ਆਉਂਦੇ ਆ ਤੇ ਸੰਡੇ ਨੂੰ ਦੁਪਹਿਰ ਨੂੰ ਗਿਆਰਾਂ ਵਜੇ। ਤੇ ਲਓ ਜੀ, ਅੱਜ ਤੁਹਾਨੂੰ ਦੇਣੇ ਆ ਬਹੁਤ ਹੀ ਪਿਆਰੇ ਰੀਜ਼ਨੇਬਲ ਪ੍ਰਾਈਸ ਵਾਲੇ ਸੂਟ ਵੀ ਦੇਣੇ ਆ, ਥੋੜੇ ਜਿਹੇ ਹਾਇਰ ਰੇਂਜ ਵਾਲੇ ਵੀ ਦੇਣੇ ਆ ਤੇ ਪਲੇਨ ਫੈਬਰਿਕ ਵੀ ਦਵਾਂਗੇ ਅੱਜ ਤੁਹਾਨੂੰ ਕਢਾਈ ਕਢੂਈ ਵਾਸਤੇ। ਬਹੁਤ ਸਾਨੂੰ ਆ ਰਹੇ ਸੀ ਮੈਸੇਜ। ਤੇ ਲੋ ਸ਼ੁਰੂ ਕਰਦੇ ਹਾਂ। ਅੱਜ ਤੁਹਾਨੂੰ ਨਾ ਤੁਹਾਡੇ ਮਤਲਬ ਦੋ ਤਿੰਨ ਦਿਨਾਂ ਤੋਂ ਸਾਡੇ ਕੋਲ ਮੈਸੇਜ ਆ ਰਹੇ ਸੀ ਵੀ ਅਸੀਂ Rakhi ਤੇ ਜੈ ਵਿਜੇ ਦੀ ਵੇਟ ਕਰ ਰਹੇ ਹਾਂ, ਕਦੋਂ ਪਾਉਂਗੇ। ਤੇ ਲਓ ਜੀ, ਅੱਜ ਫਿਰ ਆਪਾਂ Rakhi ਤੋਂ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਰੀਜ਼ਨੇਬਲ ਪ੍ਰਾਈਸ ਤੇ ਹੈ ਤੇ ਬਹੁਤ ਸੋਹਣਾ ਫੈਬਰਿਕ ਹੈ, ਪਤਲਾ Pashmina ਹੈ, ਜਿਹਨੂੰ ਤੁਸੀਂ ਐ ਕਹ ਲਓ ਕੋਈ ਲੋਈ ਨਹੀਂ ਆਉਣੀ, ਕੁਝ ਨਹੀਂ ਹੋਣਾਗਾ, ਠੀਕ ਹੈ। ਤੇ ਬਹੁਤ ਪਿਆਰਾ ਫੈਬਰਿਕ ਆਉਣਾ ਤੁਹਾਡੇ ਕੋਲੇ। ਬਾਟਮ ਥੋੜੀ ਸੋਲਿਡ ਪਸ਼ਮੀਨੇ ਦੀ ਹੈ ਤੇ ਜਿਹੜਾ ਸ਼ਰਟ ਹੈ, ਜੇ ਤੁਸੀਂ ਲਾਈਨਿੰਗ ਲਵਾਉਣੀ ਹੋਈ ਤੇ ਕੱਲੀ ਸ਼ਰਟ ਨੂੰ ਲਵਾ ਲਿਓ, ਠੀਕ ਹੈ। ਤੇ ਵੈਸੇ ਮੈਨੂੰ ਲੱਗਦਾ ਨਾ ਵੀ ਲਵਾਓ, ਜੇ ਤੁਹਾਡਾ ਕੋਈ ਨਹੀਂ ਇੰਟਰਸਟ ਹੈਗਾ ਲਵਾਉਣ ਦਾ ਤਾਂ ਤੁਸੀਂ ਨਾ ਵੀ ਲਵਾਓ ਤਾਂ ਵੀ ਇਹਨੂੰ ਕੁਝ ਨਹੀਂ ਹੁੰਦਾ ਗਾ। ਬਹੁਤ ਪਿਆਰਾ ਫੈਬਰਿਕ ਹੈ। ਤਿੰਨ ਮੀਟਰ ਦੀ ਤੁਹਾਨੂੰ ਸ਼ਰਟ ਦੇਣੀ ਹੈ ਤੇ ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਹੀ ਖੂਬਸੂਰਤ, ਠੀਕ ਹੈ। ਤੇ ਲਓ, ਬਿਲਕੁਲ ਐਂ ਲੱਗ ਰਿਹਾ ਜਿਵੇਂ ਵਰਕ ਹੋਇਆ ਹੋਇਆ। ਸਾਡੇ ਹੱਥ 'ਚ ਹੈ ਨਾ, ਸਾਨੂੰ ਹੱਥ ਲਾ ਕੇ ਵੀ ਸ਼ੱਕ ਪੈਂਦਾ ਇਹਦੇ ਕੰਮ ਤਾਂ ਨਹੀਂ ਹੋਇਆ, ਤੇ ਇੰਨਾ ਪਿਆਰਾ ਇਹਦੇ ਤੇ ਕੰਮ ਹੋਇਆ ਹੋਇਆ। ਤੇ ਦਾਖੀ ਜਿਹਾ ਕਲਰ ਹੈ ਤੇ ਉਹਦੇ ਉੱਤੇ ਬਹੁਤ ਹੀ ਡੀਸੈਂਟ ਜਿਹਾ ਪ੍ਰਿੰਟ, ਠੀਕ ਹੈ, ਤੇ ਵਿੱਚ ਬੂਟੀਆਂ। ਤੇ ਇਹ ਆ ਗਿਆ ਜੀ ਤੁਹਾਡੇ ਕੋਲੇ ਅੰਬੀ ਪ੍ਰਿੰਟ, ਠੀਕ ਹੈ, ਘੇਰੇ ਦੇ ਉੱਤੇ।
ਘੇਰਾ ਜਿੰਨਾ ਮਰਜ਼ੀ ਬਣਾ
ਹਾਂ, ਜਿੰਨਾ ਮਰਜ਼ੀ ਘੇਰਾ ਬਣਾ ਲਿਓ, ਕਿਉਂਕਿ ਬਾਜੂ ਦਾ ਫੈਬਰਿਕ ਤੁਹਾਨੂੰ ਅਲੱਗ ਤੋਂ ਮਿਲਣਾ ਹੈ। ਹਾਂ ਲਓ, ਇਹ ਤੁਹਾਨੂੰ ਬਾਜੂ ਪ੍ਰਿੰਟ ਮਿਲੂਗਾ, ਅੱਧਾ ਮੀਟਰ ਅਲੱਗ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਇਹਦਾ ਬੈਕ ਪ੍ਰਿੰਟ, ਠੀਕ ਹੈ ਜੀ। ਲਓ, ਤੇ ਮੈਂ ਤੁਹਾਨੂੰ ਫੇਰ ਵੀ ਲੈਂਥ ਦੱਸ ਦਿੰਦੀ ਹਾਂ, ਕਿਉਂਕਿ ਗਲਾ ਪ੍ਰਿੰਟ ਹੋਇਆ ਹੋਇਆ। ਵੈਸੇ ਤਾਂ ਕੋਈ ਐਡਾ ਇਸ਼ੂ ਹੈ ਨਹੀਂ, ਖੁੱਲਾ ਡੁੱਲਾ ਫੈਬਰਿਕ ਹੁੰਦਾ ਇਹ, ਪਰ ਫਿਰ ਵੀ ਚਲੋ ਮੈਂ ਦੱਸ ਦਿੰਦੀ ਹਾਂ। ਤੁਹਾਨੂੰ ਮਿਲ ਰਿਹਾ ਜੀ, ਇਹਦੀ ਲੈਂਥ ਬਣ ਜੂਗੀ ਤੁਹਾਡੀ ਅੜਤਾਲੀ ਤੱਕ, ਪਲੱਸ ਤੁਸੀਂ ਜਿੰਨੀ ਮਰਜ਼ੀ ਬਣਾ, ਮਤਲਬ ਮਾਈਨਸ ਜਿੰਨੀ ਮਰਜ਼ੀ ਕਰ ਸਕਦੇ ਹੋ, ਕਿਉਂਕਿ ਆਹ ਚੀਜ਼ ਵਿੱਚੋਂ ਨਿਕਲ ਜਾਂਦੀ ਹੈ। ਇਹਨੂੰ ਵੀ ਤੁਸੀਂ ਮਾਈਨਸ ਕਰਕੇ ਇਦਾਂ ਕਰ ਲੈਂਦੇ ਹੋ, ਜਿੰਨਾ ਮਰਜ਼ੀ ਕਰ ਸਕਦੇ ਹੋ ਤੁਸੀਂ, ਉਹ ਕੋਈ ਐਡਾ ਇਸ਼ੂ ਨਹੀਂ ਹੁੰਦਾ। ਹਾਂ, ਤੇ ਗਲਾ ਵੀ ਥੋੜਾ ਜਿਹਾ ਵੱਡਾ ਹੁੰਦਾ, ਉਹਨੂੰ ਤੁਸੀਂ ਘੱਟ ਵੱਧ ਕਰਕੇ, ਘੱਟ ਤਾਂ ਤੁਸੀਂ ਜਿੰਨਾ ਮਰਜ਼ੀ ਕਰ ਲਿਓ। ਅਠਤਾਲੀ ਤੱਕ ਇਹਦਾ print end to end print ਹੈ, ਠੀਕ ਹੈ। ਸੋ ਇਹ ਆ ਗਿਆ ਜੀ ਆਪਣੇ ਕੋਲੇ ਪਹਿਲਾ ਸੂਟ। ਫੈਬਰਿਕ ਤੁਹਾਡੇ ਕੋਲੇ ਬਹੁਤ ਫਾਈਨ ਆਉਣ ਵਾਲਾ ਹੈ। ਆਹ ਦੇਖੋ, ਨਿੱਘਾ Pashmina ਨਹੀਂ, ਪਿਓਰ Pashmina ਹੁੰਦਾ ਜਿਹੜਾ ਬੁਣਤੀ ਵਾਲਾ, ਉਹ ਵਾਲਾ Pashmina ਹੈ, ਬਹੁਤ ਫਾਈਨ, ਠੀਕ ਹੈ। ਤੇ ਪ੍ਰਾਈਸ ਜਦੋਂ ਸੁਣੋਗੇ ਨਾ ਤੁਸੀਂ ਇੰਨੀ ਪਿਆਰੀ ਚੀਜ਼ ਦਾ, ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਬਾਟਮ, ਕੋਈ ਲੋਈ ਨਹੀਂ, ਕੋਈ ਕੁਛ ਨਹੀਂ, ਆਰਾਮ ਨਾਲ ਬੇਫਿਕਰ ਹੋ ਕੇ ਸੂਟ ਸਮਾਉਣਾ। ਤੇ ਨਾਲ ਉਹਦੇ ਓਨਾ ਹੀ ਪਿਆਰਾ ਜਿਹਾ ਸ਼ਾਲ ਹੈ। ਲਓ, ਉਸੇ ਫੈਬਰਿਕ ਦਾ। ਆ ਲਓ, ਓ ਮਾਈ ਗॉड, Suit ਟੌਰ ਹੀ ਨਿਕਲ ਜਾਣੀ ਹੈ Suit ਦੀ, ਇੰਨਾ ਪਿਆਰਾ, ਲਾਈਟ weight ਬਿਲਕੁਲ, ਤੇ ਨਿੱਘਾ Pashmina, ਜਿਹੜਾ ਪਤਲੇ ਵਾਲਾ ਨਿੱਘਾ Pashmina ਹੁੰਦਾ, ਉਹ ਵਾਲਾ Pashmina, ਬਹੁਤ ਪਿਆਰਾ ਜਿਹਾ। ਤੇ ਪ੍ਰਾਈਸ ਹੈ Suit ਦਾ ਸਤਾਈ ਸੌ ਪੰਜਾਹ ਰੁਪਏ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ Suit ਤੁਹਾਡੇ ਘਰ ਆ ਜਾਣਾ, ਉਹ ਵੀ ਛੇ ਮੀਟਰ ਦਾ।
ਸਤਾਈ ਸੌ ਪੰਜਾਹ। ਫਾਈਵ ਜ਼ੀਰੋ।
ਹੁਣ ਤੁਹਾਨੂੰ ਇਹਦੇ ਕਲਰ ਦਿਖਾਉਣੀ ਆ ਮੈਂ, ਕਲਰ ਬਹੁਤ ਸੋਹਣੇ ਸੋਹਣੇ ਨੇ। ਆ ਲਓ, ਫੈਬਰਿਕ ਹੈ ਹੀ ਬਹੁਤ ਸੋਹਣਾ, ਬਹੁਤ ਹੀ ਪਿਆਰੀ ਚੀਜ਼ ਆਉਣ ਵਾਲੀ ਹੈ, ਵਰਥ ਹੈ। ਆ ਲਓ, ਆ ਆ ਗਿਆ ਜੀ ਇਹਦਾ ਅਗਲਾ ਕਲਰ, ਠੀਕ ਹੈ। ਆ ਆ ਗਈ ਇਹਦੀ ਬਾਟਮ, ਪੂਰੀ ਲੁੱਕ ਦਿਖਾ ਦਿੰਨੀ ਆ ਮੈਂ ਤੁਹਾਨੂੰ। ਬਹੁਤ ਪਿਆਰਾ ਮੋਡਾਲ Pashmina ਹੁੰਦਾ ਨਾ ਜਿਹੜਾ, ਉਸ ਟਾਈਪ ਦਾ Pashmina ਹੈ ਇਹ। ਆ ਲਓ, ਆ ਲਓ ਜੀ, ਦੇਖੋ, ਠੀਕ ਹੈ, ਬਹੁਤ ਹੀ ਖੂਬਸੂਰਤ ਚੀਜ਼ ਹੈ। ਕਲਰ ਵੀ ਬਹੁਤ ਸੋਹਣੇ ਸੋਹਣੇ ਤੇ ਸੋਲਿਡ ਬਾਟਮ ਪੂਰੀ, ਕੋਈ ਲੋਈ ਦਾ ਡਰ ਨਹੀਂ, ਕੋਈ ਕਾਸੇ ਦਾ ਡਰ ਨਹੀਂ। ਲਓ ਜੀ, ਅਗਲਾ ਕਲਰ ਇਹ ਆਊਗਾ, ਠੀਕ ਹੈ। ਦੇਖੋ, ਹਾਂ, ਅਨੀਅਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ।
ਅਨੀਅਨ ਜਿਹਾ।
ਆ ਲੁੱਕ ਆਉਣੀ ਹੈ ਇਹਦੇ ਤੇ, ਠੀਕ ਹੈ। ਦੋ ਸੱਤ ਪੰਜ ਜ਼ੀਰੋ ਚ ਤੁਹਾਡੇ ਘਰ ਤੱਕ ਆਉਣਾ ਹੈ। ਆ ਲਓ ਜੀ ਅਗਲਾ, ਠੀਕ ਹੈ। ਲਓ ਦੇਖੋ ਕਿੰਨਾ ਪਿਆਰਾ ਰੰਗ ਹੈ Suit ਦਾ, ਬਹੁਤ ਹੀ ਖੂਬਸੂਰਤ, ਠੀਕ ਹੈ। ਲਓ, ਪ੍ਰਾਈਸ ਦੋ ਸੱਤ ਪੰਜ ਜ਼ੀਰੋ। ਲਓ ਜੀ, ਇਹ ਸੀ Rakhi, ਇਹ ਵੀ Rakhi ਹੈ।
ਹਾਂਜੀ।
ਲਓ ਜੀ, ਅਗਲਾ ਵੀ ਹੁਣ ਤੁਹਾਨੂੰ Rakhi ਦਾ ਹੀ ਦੇਵਾਂਗੇ, ਫਿਰ ਤੁਹਾਨੂੰ ਦੇਵਾਂਗੇ ਜੈ ਵਿਜੇ, ਉਸ ਤੋਂ ਬਾਅਦ ਦੇਵਾਂਗੇ ਪਲੇਨ। ਲਓ,
ਨਹੀਂ, ਸ਼ਿਫੋਨ ਵੀ ਦੇਣਾ Tista.
ਅੱਛਾ, ਸ਼ਿਫੋਨ ਵੀ, Tista ਵੀ ਦੇਣਾ ਅੱਜ ਤੁਹਾਨੂੰ। ਸਾਰੇ ਤੁਹਾਡੇ ਉਡੀਕੇ ਜਾ ਰਹੇ ਬ੍ਰਾਂਡ ਨੇ ਅੱਜ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡੀ ਜੇ ਆਪਣੀ ਕਈ ਵਾਰੀ ਰਿਕੁਆਇਰਮੈਂਟ ਨਹੀਂ ਹੁੰਦੀ ਤਾਂ ਦੂਜੇ ਦੀ ਹੁੰਦੀ ਹੈ। ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਹੈ ਅਗਲਾ Suit Rakhi ਦਾ ਹੀ, ਠੀਕ ਹੈ। Pashmina, ਕੋਈ ਲੋਈ ਦਾ ਡਰ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਇਹਦਾ ਵੀ ਫੈਬਰਿਕ ਅੱਗੇ ਤੱਕ ਹੈ, ਬਸ ਉਹਨਾਂ ਨੇ ਤੈਅ ਇਸ ਤਰ੍ਹਾਂ ਲਾਈ ਹੋਈ ਹੈ, ਠੀਕ ਹੈ। ਫੈਬਰਿਕ ਤਾਂ ਦੇਖੋ ਇੱਥੋਂ ਤੱਕ ਹੈ, ਫਿਰ ਅੱਗੇ ਬਾਜੂ ਪ੍ਰਿੰਟ ਹੈ ਅਲੱਗ ਤੋਂ, ਇਹ ਤੁਹਾਨੂੰ ਬਾਜੂ ਅਲੱਗ ਤੋਂ ਮਿਲੂਗਾ, ਠੀਕ ਹੈ। ਤੇ ਸਾਰੇ ਦੇ ਵਿੱਚ ਸਰਵੋਸਕੀ ਦਾ ਦਾਣਾ ਹੈ ਪ੍ਰਿੰਟ ਦੇ ਉੱਤੇ, ਸਾਰੀ ਸ਼ਰਟ ਦੇ ਉੱਤੇ ਦੇਖੋ ਤੁਸੀਂ ਸਰਵੋਸਕੀ ਦਾ ਦਾਣਾ ਦਿਖ ਰਿਹਾ ਤੁਹਾਨੂੰ। ਤੇ ਬੈਕ ਸਾਈਡ ਤੇ ਸਰਵੋਸਕੀ ਨਹੀਂ ਹੋਊਗੀ, ਪ੍ਰਿੰਟ ਸੇਮ ਰਹੂਗਾ। ਤੇ ਇਹਦਾ ਕਲਰ ਹੈਗਾ ਜੀ,
ਮੂੰਗੀਆ ਜਿਹਾ।
ਹਾਂ, ਮੂੰਗੀਆ ਟਾਈਪ ਜਿਹਾ ਕਲਰ ਹੈ ਇਹਦਾ। ਇਹ ਬਾਟਮ ਆ ਗਈ ਨਾਲ, ਬਿਨਾਂ ਲਾਈਨਿੰਗ ਤੋਂ ਬਣੂਗਾ, ਕੋਈ ਲੋਈ ਨਹੀਂ ਆਉਣੀ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਚਨੌਨ ਦਾ Dupatta, ਜਿਨ੍ਹਾਂ ਨੂੰ ਸ਼ਾਲ ਨਹੀਂ ਪਸੰਦ, Dupatta ਬੜਾ ਸਮਾਰਟ ਹੈ, ਲਾਈਨਸ ਵਾਲਾ ਬਹੁਤ ਸੋਹਣਾ Dupatta ਹੈ। ਹਲੋ, ਠੀਕ ਹੈ, ਖੁੱਲਾ Dupatta ਹੁੰਦਾ ਹੈ Rakhi ਵਾਲਿਆਂ ਦਾ, ਠੀਕ ਹੈ ਜੀ। ਤੇ ਪ੍ਰਾਈਸ ਮਿਲੂਗਾ ਇਹਦਾ ਪ੍ਰਾਈਸ ਸਿਰਫ ਬਾਈ ਸੌ ਨੱਬੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਬਹੁਤ ਸੋਹਣੀ ਚੀਜ਼ ਆਉਣ ਵਾਲੀ ਹੈ ਤੁਹਾਡੇ ਕੋਲੇ ਬਾਈ ਸੌ ਨੱਬੇ ਦੇ ਵਿੱਚ, ਠੀਕ ਹੈ।
ਬਾਈ ਸੌ ਨੱਬੇ।
ਛੇ ਮੀਟਰ ਦਾ Suit ਆਉਣਾ।
ਅਗਲਾ ਮਿਲੂਗਾ ਇਹ ਵਾਲਾ, ਬਹੁਤ ਹੀ ਗੜਮਾ ਫੈਬਰਿਕ ਤੇ ਓਨਾ ਹੀ ਪਿਆਰਾ ਇਹਦੇ ਉੱਤੇ ਸਮਾਰਟ ਜਿਹਾ ਸਰਵੋਸਕੀ ਦਾ ਦਾਣਾ ਲਾ ਕੇ ਇਹਨੂੰ ਲੁੱਕ ਦਿੱਤੀ ਹੈ ਤੇ ਪ੍ਰਿੰਟ ਬਹੁਤ ਪਿਆਰਾ ਹੋਇਆ ਹੋਇਆ ਤੇ ਕਲਰ ਹੈਗਾ ਜੀ ਇਹ ਪੈਟਰੋਲ ਬਲੂ ਜਿਹਾ।
ਪੈਟਰੋਲ ਜਿਹਾ,
ਹਾਂ, ਠੀਕ ਹੈ। ਅਗਲਾ ਕਲਰ ਇਹ ਆ ਗਿਆ,
ਚਾਕਲੇਟ ਜਿਹਾ।
ਚੋਕਲੇਟੀ ਜਿਹੀ ਕਵਾਂਗੇ ਆਪਾਂ, ਨਹੀਂ ਆਹ ਦੇਖ ਲਓ, ਹਾਂ ਸੇਮ ਆਇਆ ਤੁਹਾਡੇ ਕੋਲੇ, ਠੀਕ ਹੈ।
ਨਹੀਂ, ਆਹ ਵਾਲਾ ਸੇਮ ਆਇਆ।
ਦੁਪੱਟੇ ਦੇ ਨਾਲ ਸੂਟ ਬਹੁਤ ਪਿਆਰਾ ਹੈ, ਵਿਦਆਊਟ ਲਾਈਨਿੰਗ ਬਣੂਗਾ, ਕੋਈ ਸੀ ਥਰੂ ਨਹੀਂ, ਕੁਛ ਨਹੀਂ ਬਿਲਕੁਲ। ਤੇ ਆਹ ਲਓ ਜੀ, ਅਗਲਾ ਬਹੁਤ ਸੋਹਣਾ ਜਿਹਾ ਸੁਰਮਈ, ਸੁਰਮਈ ਜੀ ਹੈ, ਹਾਂ ਸੁਰਮਈ ਬਲੂਇਸ਼ ਜਿਹਾ ਜਿਹੜਾ ਹੁੰਦਾ ਹੈ ਉਹ ਹੈ, ਠੀਕ ਹੈ।
ਹਟਕੇ ਹੀ ਆ, ਸਰਮਈ ਤੋਂ ਵੀ ਹਟਕੇ ਹੀ ਆ। ਹਾਂਜੀ, ਇਹਦਾ ਉਹ
ਤੇ ਸੋਲਿਡ ਪੂਰੀ ਬਾਟਮ ਤੇ ਨਾਲ ਇਹ ਵਾਲਾ ਆਊਗਾ ਸ਼ਰਟ ਤੇ ਇਹ ਆਊ Dupatta, ਸਮਾਰਟ ਜਿਹਾ ਪੜ੍ਹਿਆ ਲਿਖਿਆ, ਸਿਰਫ ਸਤਾਈ ਸੌਰੀ ਬਾਈ ਨੱਬੇ ਚ।
ਬਾਈ ਨੱਬੇ ਚ
ਤੇ ਲਓ ਜੀ, ਹੁਣ ਆ ਗਿਆ ਤੁਹਾਡਾ ਜੈ ਵਿਜੇ ਦੀ ਕੋਟਰਾਈ, ਠੀਕ ਹੈ।
ਜੈ ਵਿਜੇ ਦੀ ਕੋਟਰਾ।
ਬਹੁਤ ਪਿਆਰ ਦਿੱਤਾ ਤੁਸੀਂ ਜੈ ਵਿਜੇ ਨੂੰ ਵੀ, Rakhi, ਜੈ ਵਿਜੇ, ਸਾਰਿਆਂ ਨੂੰ ਤੁਸੀਂ। ਨਾਮੀ ਬ੍ਰਾਂਡ ਹੈ ਸਾਰੀ, ਮਤਲਬ ਐਸਟੈਬਲਿਸ਼ਡ ਨੇ, ਕੋਈ ਨਵੀਂ ਚੀਜ਼ ਨਹੀਂ ਹੈ ਇਹ ਵੀ ਨਵੇਂ ਬ੍ਰਾਂਡ ਨੇ, ਪੂਰੇ ਟਰਸਟਡ ਨੇ। ਤੇ ਆ ਲਓ ਜੀ, ਅਗਲਾ ਦੇਖੋ, ਕੋਟਰਾਈ ਦੇ ਉੱਤੇ ਹੈ, ਵਿਦਆਊਟ ਲਾਈਨਿੰਗ ਬਣੂਗਾ। ਇਹ ਤੁਹਾਡੀ ਆ ਗਈ ਜੀ ਵਰਕ ਵਾਲੀ ਪੱਟੀ, ਫਿਰ ਇਹ ਆ ਗਿਆ ਫੁੱਲ ਪ੍ਰਿੰਟ ਦਾ, ਠੀਕ ਹੈ। ਤੇ ਇਹ ਆ ਗਿਆ ਜੀ ਤੁਹਾਡਾ ਫਿਰ ਤੋਂ ਵਰਕ, ਠੀਕ ਹੈ। ਕੋਟਰਾਈ ਦੇ ਕੱਪੜੇ ਦੇ ਉੱਤੇ ਵਰਕ ਹੈ ਇਹ, ਲੇਸ ਨਹੀਂ ਹੈ, ਠੀਕ ਹੈ, ਇਹਨਾਂ ਦਾ ਆਪਣਾ ਕੰਮ।
ਹਾਂਜੀ,
ਤੇ ਇਹਦੇ ਨਾਲ ਤੁਹਾਨੂੰ ਇਹ ਵਾਲੀ ਪੱਟੀ ਮਿਲੂਗੀ ਬਾਟਮ ਵਾਸਤੇ, ਡਿਜ਼ਾਈਨਿੰਗ ਵਾਸਤੇ।
ਬਾਟਮ ਦੇ ਲਈ
ਤੇ ਇਹ ਤੁਹਾਨੂੰ ਮਿਲੂਗੀ ਇਹਦੀ ਕੋਟਰਾਈ ਦੀ ਹੀ, ਬਰੀਕ ਕੋਟਰਾਈ ਹੈ, ਬਿਲਕੁਲ ਬਿਲਕੁਲ ਹੈ ਸਮਾਰਟ, ਠੀਕ ਹੈ। ਇਹ ਤੁਹਾਨੂੰ ਬਾਟਮ ਮਿਲੂਗੀ ਸੇਮ ਫੈਬਰਿਕ ਸੇਮ ਕਲਰ ਦੀ ਤੇ ਨਾਲ ਤੁਹਾਨੂੰ ਪੱਟੀ ਮਿਲ ਰਹੀ ਹੈ। ਤੇ ਇਧਰ ਪੱਟੀ ਮਿਲੂਗੀ ਤੁਹਾਨੂੰ ਬਾਜੂ ਵਾਸਤੇ, ਆਹ ਦੇਖੋ ਇੰਨਾ ਚੌੜਾ ਚੌੜਾ, ਠੀਕ ਹੈ, ਵਰਕ ਵਾਲੀ। ਤੇ ਹੁਣ ਤੁਹਾਨੂੰ ਇਹਦੇ ਨਾਲ ਦਿਖਾਉਂਦੇ ਹਾਂ ਸ਼ਾਲ। ਲਓ ਜੀ, ਇਹਦੇ ਨਾਲ ਇਹ ਸ਼ਾਲ ਮਿਲੂਗਾ ਤੁਹਾਨੂੰ, ਠੀਕ ਹੈ। ਸਮਾਰਟ ਜੇ ਡਰੈਸਸ ਬਣਾਉਂਦੇ ਨੇ, ਥੋੜੀ ਗਰਲਿਸ਼ ਲੁੱਕ ਦੇਗੀਆਂ ਚੀਜ਼ਾਂ, ਤੇ Designer ਇਹਨਾਂ ਦੇ ਬਾਟਮਸ ਬਣਦੇ ਨੇ। ਤੇ ਪ੍ਰਾਈਸ ਮਿਲਣਾ ਤੁਹਾਨੂੰ ਸਿਰਫ ਪੱਚੀ ਸੌ ਨੱਬੇ, ਪੱਚੀ ਸੌ ਨੱਬੇ ਦੇ ਵਿੱਚ ਏ ਕਲਾਸ ਆਈਟਮ ਤੁਹਾਡੇ ਕੋਲੇ ਪਹੁੰਚਣੀ ਹੈ ਜੈ ਵਿਜੇ ਬ੍ਰਾਂਡ ਦੀ।
ਪੱਚੀ ਸੌ ਨੱਬੇ।
ਲਓ ਜੀ, ਅਗਲਾ ਸੇਮ ਹੀ ਹੈ ਸਾਰਿਆਂ ਦਾ, ਹਨਾ?
ਹਾਂਜੀ,
ਹਾਂ ਸੇਮ ਹੈ, ਸੇਮ ਹੀ ਹੈ।
ਉਵੇਂ ਆ, ਫਿਰ ਤਾਂ ਸੇਮ ਆ,
ਹੂੰ ਨਹੀਂ ਤਾਂ ਇਹਨਾਂ ਦੇ ਜੈ ਵਿਜੇ ਵਾਲਿਆਂ ਦੇ ਹਰ ਸੂਟ ਡਿਫਰੈਂਟ ਹੁੰਦਾ, ਬਟ ਇਹਦੇ ਚ ਸੇਮ ਹੈ।
ਅਲੱਗ ਹੁੰਦੇ ਆ।
ਲਓ ਇਹ ਕਲਰ ਨੋਟ ਕਰ ਲਓ, ਮਾਊਸ ਗ੍ਰੀਨ ਹੈ ਨਾ, ਗ੍ਰੀਨਿਸ਼ ਜਿਹਾ ਹੀ ਹੈ, ਫੌਜੀ ਗ੍ਰੀਨ ਜਿਹਾ ਟਾਈਪ।
ਹਾਂਜੀ,
ਹਲੋ, ਤੇ ਪ੍ਰਾਈਸ ਬਹੁਤ ਰੀਜ਼ਨੇਬਲ ਹੈ ਇੰਨੇ ਸੋਹਣੇ Designer ਸੂਟ ਦਾ, ਸਿਰਫ ਪੱਚੀ ਨੱਬੇ, ਠੀਕ ਹੈ।
ਪੱਚੀ ਨੱਬੇ।
ਅਗਲਾ ਆ ਗਿਆ ਇਹ ਵਾਲਾ ਮਹਿੰਦੀ ਗ੍ਰੀਨ, ਪ੍ਰੋਪਰ ਮਹਿੰਦੀ ਗ੍ਰੀਨ ਕਲਰ, ਠੀਕ ਹੈ। ਕੋਟਰਾਈ ਦਾ ਸੂਟ ਪੂਰਾ Designer. ਨੈਕਸਟ ਆ ਗਿਆ ਗ੍ਰੇ ਹੈ ਨਾ, ਹਾਂ ਡਾਰਕ ਗ੍ਰੇ ਹੁੰਦਾ ਜਿਹੜਾ, ਬਲੂਇਸ਼ ਗ੍ਰੇ ਜਿਹਾ, ਉਹ ਵਾਲਾ ਆ ਗਿਆ।
ਹਾਂਜੀ,
ਸੇਮ ਪ੍ਰਿੰਟ ਹੈ ਕਿ ਡਿਫਰੈਂਟ ਲੱਗਦਾ ਹੈ? ਉਹੀ ਹੈ, ਸੇਮ ਹੈ, Same work same print.
ਸੇਮ ਆ ਜੀ, ਬਿਲਕੁਲ same.
ਠੀਕ ਹੈ ਜੀ। ਹਲੋ, ਹੁਣ ਦਿਨਾਂ 'ਚ ਤੁਹਾਨੂੰ ਅਸੀਂ Tista ਦੀ ਸਾਟਨ ਸ਼ਿਫੋਨ ਦਿੱਤੀ ਸੀ ਤੇ ਅੱਜ ਤੁਹਾਨੂੰ ਉਹੀ ਚੀਜ਼ ਦੁਬਾਰਾ ਤੋਂ ਦੇਣ ਲੱਗੇ ਹਾਂ। ਬਹੁਤ ਡਿਮਾਂਡ ਸੀਗੀ, ਬਹੁਤ ਮੈਸੇਜ ਵੀ ਉਹ ਕਦੋਂ ਲਿਆਉਣੀ ਹੈ, ਕਦੋਂ ਲਿਆਉਣੀ ਹੈ। ਲਓ ਜੀ ਆ ਗਏ, ਲਿਮਟਿਡ ਸਟਾਕ ਆਉਂਦਾ ਹੈ। ਤੁਹਾਨੂੰ ਇਹ ਮਿਲੂਗੀ ਬਾਟਮ ਕਰੇਪ ਦੇ ਉੱਤੇ, ਠੀਕ ਹੈ। ਤੇ ਇਹ ਤੁਹਾਨੂੰ ਮਿਲੂਗਾ ਜੀ ਇਹਦੇ ਨਾਲ ਸਾਟਨ ਸ਼ਿਫੋਨ ਦੀ ਸ਼ਰਟ। ਆ ਲਓ, ਠੀਕ ਹੈ, ਆਹ ਤੁਹਾਨੂੰ ਸ਼ਰਟ ਮਿਲੂਗੀ। ਬਹੁਤ ਪਿਆਰਾ ਫੈਬਰਿਕ ਹੈ, ਫਲੋਈ ਫਲੋਈ, ਬਹੁਤ ਹੀ ਸੌਫਟ। ਪਿਆਰ ਵੀ ਬਹੁਤ ਦਿੱਤਾ ਤੁਸੀਂ ਵੀਡੀਓ ਨੂੰ। ਤੇ ਹੁਣ ਤੁਹਾਨੂੰ ਇਹਦੇ ਨਾਲ ਦਿਖਾਉਣੀ ਹੈ Dupatta. ਆਹ ਤੁਹਾਨੂੰ ਮਿਲੂ ਇਹਦੇ ਨਾਲ ਚਨੌਨ ਦਾ Dupatta. ਆਹ ਲਓ, ਢਾਈ ਢਾਈ ਦਾ ਕੱਟ ਹੋਊਗਾ, ਆਹ Dupatta ਆਊਗਾ ਤੁਹਾਡੇ ਕੋਲ, ਠੀਕ ਹੈ। ਖੁੱਲਾ Dupatta ਪੂਰਾ ਐਨ ਵੱਡਾ ਹੁੰਦਾ ਹੈ, ਵੱਡੇ ਬਰ ਦਾ ਚਨੌਨ ਦਾ Dupatta ਮਿਲੂਗਾ ਤੇ ਆਹ ਉਹਦੇ ਤੇ ਪ੍ਰਿੰਟਿੰਗ ਹੋਊਗੀ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਦਾ ਛੱਤੀ ਸੌ ਪੰਜਾਹ ਰੁਪਏ।
ਛੱਤੀ ਸੌ ਪੰਜਾਹ।
ਛੱਤੀ ਸੌ ਪੰਜਾਹ Suit ਤੁਹਾਡੇ ਘਰ ਆ ਜਾਊਗਾ। ਇਹਦੇ ਕਲਰ ਦਿਖਾਉਣੀ ਹੈ, ਕਲਰ ਨਹੀਂ ਸੌਰੀ, ਇਸ ਪ੍ਰਿੰਟ ਦੇ ਵਿੱਚ ਸਿੰਗਲ ਹੀ ਕਲਰ ਆਇਆ ਤੇ ਇੱਕ ਕਲਰ, ਇੱਕ ਪ੍ਰਿੰਟ ਇਹ ਆਇਆ। ਬਾਟਮ ਇਹਦਾ ਵੀ ਬਲੈਕ ਹੀ ਹੈ ਜਿਵੇਂ ਉਹਦਾ ਸੀ, ਠੀਕ ਹੈ। ਬਸ ਇਹਦੇ ਪ੍ਰਿੰਟ ਦਾ ਫਰਕ ਹੈ, ਸ਼ਰਟ ਦਾ ਕਲਰ ਤੇ ਪ੍ਰਿੰਟ ਫਰਕ ਹੈ ਥੋੜਾ ਜਿਹਾ। ਲਓ ਜੀ, ਇਹਦਾ ਤੁਹਾਨੂੰ ਇਹ ਮਿਲੂ ਪਿੰਕ ਅਨੀਅਨ ਜੀ ਟੋਨ ਦੇ ਉੱਤੇ ਹੈ, ਠੀਕ ਹੈ। ਬਹੁਤ ਸੋਹਣੀ ਚੀਜ਼ ਆਉਣੀ ਹੈ ਤੁਹਾਡੇ ਕੋਲੇ, Tista ਬ੍ਰਾਂਡ ਦੀ, ਟਰਸਟਡ ਬ੍ਰਾਂਡ ਹੈ, ਕੋਈ ਟੈਨਸ਼ਨ ਬਿਲਕੁਲ ਹੀ ਨਹੀਂ ਹੈਗੀ, ਇੰਨੀ ਵਧੀਆ ਚੀਜ਼ਾਂ ਹੁੰਦੀਆਂ ਨੇ। ਆ ਲਓ, ਸਭ ਦਾ ਫੇਵਰੇਟ, ਮੇਰਾ ਆਪਣਾ ਵੀ ਫੇਵਰੇਟ ਬ੍ਰਾਂਡ ਹੈ। ਲਓ ਜੀ, ਅਗਲਾ ਇਹ ਆ ਗਿਆ ਜੀ। ਕਲਰ ਦੇਖੋ, ਬਿਊਟੀਫੁਲ ਕਲਰ, ਤੁਸੀਂ ਆਪੇ ਨੋਟ ਕਰ ਲਿਓ ਕਿਹੜਾ ਹੈ। ਸਕਾਈ ਬਲੂ ਤੇ ਗ੍ਰੇ ਨੂੰ ਜੇ ਮਿਕਸ ਕਰ ਦਈਏ ਹੈ ਨਾ, ਉਹ ਕਲਰ ਹੈ ਇਹ।
ਹਾਂਜੀ,
ਲਓ ਜੀ, ਤੇ ਇਹਦਾ ਇੰਨਾ ਸਮਾਰਟ ਪ੍ਰਿੰਟ ਹੈ ਇਹਦੇ ਉੱਤੇ। ਤੁਹਾਨੂੰ ਨਾ ਕੋਈ ਮਤਲਬ ਸਕਿਨ ਇਸ਼ੂਜ਼ ਵੀ ਹੈ, ਕਈ ਵਾਰੀ ਹੁੰਦਾ ਨਾ ਵੀ ਆਪਾਂ ਵੂਲਨ ਤਾਂ ਚਲੋ ਬਹੁਤ ਜਣਿਆਂ ਨੂੰ ਨਹੀਂ Suit ਕਰਦੇ, ਕਈਆਂ ਨੂੰ ਆਪਾਂ ਨੂੰ ਵੈਸੇ ਸਿੰਥੈਟਿਕ ਕੱਪੜਾ ਵੀ ਨਹੀਂ Suit ਕਰਦਾ ਹੁੰਦਾ, ਇਹ ਆਰਾਮ ਨਾਲ ਪਾ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ ਹੋਊਗੀ ਇਹਨੂੰ। ਬਹੁਤ ਸੋਹਣਾ ਫੈਬਰਿਕ, ਸੌਫਟ ਸੌਫਟ ਫਲੋਈ ਫਲੋਈ। ਆ ਲਓ ਦੇਖੋ, ਸਮਾਰਟ ਜੀ ਪ੍ਰਿੰਟਿੰਗ ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ ਉਨਾ ਹੀ ਸਮਾਰਟ Dupatta ਚਨੌਨ ਦਾ। ਆ ਲਓ, ਸਿਰਫ ਲੜਾਂ ਤੇ ਤੁਹਾਨੂੰ ਸੇਮ ਪ੍ਰਿੰਟ ਮਿਲ ਰਿਹਾ ਵੱਡਾ ਵੱਡਾ, ਵਿੱਚ ਤੁਹਾਨੂੰ ਮਿਲ ਰਹੀ ਹੈ ਬੂਟੀ, ਠੀਕ ਹੈ। ਤੇ ਪ੍ਰਾਈਸ ਛੱਤੀ ਪੰਜਾਹ ਇਹ ਮਿਲੂਗਾ।
ਮਾਊਸ।
ਮਾਊਸ ਬਹੁਤ ਸੋਹਣਾ Suit ਹੈ, ਦੇਖੋ ਤੁਸੀਂ ਫੈਬਰਿਕ ਦੇਖੋ, ਐਨ ਲਸ਼ ਲਸ਼ ਕਰਦਾ Suit. ਤੇ ਆਹ ਤੁਹਾਨੂੰ ਤੁਹਾਡਾ ਆ ਗਿਆ ਸ਼ਰਟ ਐਂਡ Dupatta. ਨੈਕਸਟ ਇਹ ਵਾਲਾ, ਇਹ ਪ੍ਰਿੰਟ ਇਹਨਾਂ ਨੇ, ਇਹ ਪ੍ਰਿੰਟ ਦਾ ਇੰਨਾ ਹਿੱਟ ਹੋਇਆ ਵੀ ਇਹਨਾਂ ਨੇ ਹਰੇਕ ਫੈਬਰਿਕ ਤੇ ਬਣਾਤਾ।
ਬਹੁਤ ਹਿੱਟ ਹੋਇਆ।
ਜਿੰਨੇ ਵੀ ਫੈਬਰਿਕ ਆ ਰਹੇ ਆ, ਸਰਦੀਆਂ ਦੇ ਆ ਰਹੇ ਨੇ, ਹੋਰ ਹੈ, ਸਭ ਦੇ ਉੱਤੇ ਆਹ ਵਾਲਾ ਪ੍ਰਿੰਟ ਆ ਰਿਹਾ ਹੈ। ਲਓ ਲਓ ਜੀ, ਕਰੋ ਨੋਟ, ਠੀਕ ਹੈ। ਬਹੁਤ ਪਿਆਰਾ ਮਸਟਰਡ ਕਲਰ ਬਲੈਕ ਦੇ ਨਾਲ, ਠੀਕ ਹੈ। ਵੱਡੀ ਪ੍ਰਿੰਟਿੰਗ ਨਾ ਜਦੋਂ ਪਲੇਨ ਸਲਵਾਰ ਨਾਲ ਪਾਈ ਹੁੰਦੀ ਹੈ, ਸੋਹਣੀ ਬਹੁਤ ਲੱਗਦੀ ਹੁੰਦੀ ਹੈ ਪਾਈ। ਲਓ, ਤੇ ਮਸਟਰਡ ਕਲਰ ਹੈ ਨਾਲ। ਆਹ ਤੁਹਾਨੂੰ ਮਿਲ ਰਿਹਾ ਇਹਦਾ Dupatta, ਚਨੌਨ ਦੇ ਦੁਪੱਟੇ ਨਾਲ, ਖੁੱਲੇ ਡੁੱਲੇ ਦੁਪੱਟੇ। ਤੇ ਪ੍ਰਾਈਸ ਕੁਛ ਵੀ ਨਹੀਂਗਾ ਜਿਹੜੇ ਹਿਸਾਬ ਨਾਲ ਫੈਬਰਿਕ ਦਾ ਲੈਵਲ ਹੈ, ਠੀਕ ਹੈ, ਸਿਰਫ ਛੱਤੀ ਪੰਜਾਹ। ਆ ਲਓ, ਅਗਲਾ ਕਲਰ ਤੁਹਾਨੂੰ ਇਹਦੇ 'ਚ ਸਕਾਈ ਬਲੂ ਨਾਲ ਮਿਲੂਗਾ। ਉਹਦੇ 'ਚ ਮਸਟਰਡ ਸੀ, ਇਹਦੇ 'ਚ ਬਾਟਮ ਕਲਰ ਉਹੀ ਰਹੂਗਾ, ਬਾਕੀ ਸਾਰਾ ਕੁਝ ਉਹੀ ਹੈ, ਬਸ ਇਹਦਾ ਵਿੱਚ ਸਕਾਈ ਬਲੂ ਗ੍ਰੇ ਜਿਹਾ ਜਿਹੜਾ ਕਲਰ ਦਿਖਦਾ ਹੈ ਉਹ ਫਰਕ ਹੈ, ਬਾਕੀ ਸਾਰਾ ਸੇਮ ਹੈ। ਲਓ ਜੀ, ਅਗਲੇ ਦੇ ਵਿੱਚ ਤੁਹਾਨੂੰ ਮਿਲੂਗਾ ਇਹਦੇ 'ਚ ਇਹ ਵਾਲਾ ਅਨੀਅਨ ਰਾਣੀ ਜਿਹਾ ਰਲਮਾ ਜਿਹਾ, ਠੀਕ ਹੈ।
ਅਨੀਅਨ, ਸੋਹਣਾ ਜਿਹਾ ਕਲਰ।
ਹੂੰ ਕਲਰ ਬਲੈਕ ਸਲਵਾਰ ਦੇ ਨਾਲ, ਬਾਕੀ ਸਾਰਾ ਉਵੇਂ ਹੀ ਰਹੂਗਾ। ਆ ਲਓ, ਠੀਕ ਹੈ, ਆ ਲੁੱਕ ਆਊਗੀ। ਬਹੁਤ ਸੋਹਣੀ ਚੀਜ਼ ਤਿਆਰ ਹੋਣੀ ਹੈ ਜਦੋਂ ਇਹਨੇ ਰੈਡੀ ਹੋਣਾ Suit ਨੇ, ਪਾਇਆ ਹੋਇਆ ਬਹੁਤ ਪਿਆਰਾ ਲੱਗਣ ਵਾਲਾ ਹੈ। ਤੇ ਹੁਣ ਤੁਹਾਨੂੰ ਇੱਕ ਲਾਈਟ ਸ਼ੇਡ ਦੇ ਵਿੱਚ ਵੀ ਦਿੰਨੇ ਆ। ਇਹ ਤੁਹਾਨੂੰ ਮਿਲੂਗੀ ਇਹਦੀ ਬਾਟਮ ਕਰੇਪ ਦੇ ਵਿੱਚ, ਕਰੇਪ ਐਨ ਬਹੁਤ ਹੀ ਖੂਬਸੂਰਤ। ਤੇ ਇਹ Suit ਤੁਹਾਨੂੰ ਮਿਲੂਗਾ ਜੀ ਨਾਲ ਸ਼ਰਟ, ਮਖਮਲੀ ਆਉਣੀ ਹੈ ਤੁਹਾਡੇ ਕੋਲੇ, ਇੰਨਾ ਪਿਆਰਾ ਤੁਹਾਡੇ ਕੋਲ ਫੈਬਰਿਕ ਆਉਣ ਵਾਲਾ। ਸ਼ਰਟ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਆ ਉਹਦੇ ਉੱਤੇ ਕਹਿਣ ਨੂੰ ਫਿੱਕਾ Suit ਪਾਇਆ ਬੰਦੇ ਨੇ, ਪਰ ਫੁੱਲ ਫਿਰ ਵੀ ਵੱਡਾ ਪਾਇਆ, ਬਹੁਤ ਸੋਹਣਾ ਲੱਗਦਾ ਹੁੰਦਾ Suit. ਸੀਨੀਅਰਸ ਦੇ ਵੀ ਕਦੇ ਕਦੇ ਵੱਡੇ ਫੁੱਲ ਲਾਈਟ ਸ਼ੇਡ ਦੇ ਉੱਤੇ ਬਹੁਤ ਸੋਹਣੇ ਲੱਗ ਦਿਖ ਦਿੰਦੇ ਆ। ਲਓ ਜੀ, ਹਲੋ, ਠੀਕ ਹੈ। ਵਿੱਚੋਂ Dupatta ਆਲਮੋਸਟ ਪਲੇਨ ਵਾਂਗੂ ਹੈ, ਕਿਉਂਕਿ ਵਿੱਚ ਨੈਗੇਟਿਵ ਪ੍ਰਿੰਟਿੰਗ ਹੈ ਜਾਂ ਸਿੰਗਲ ਕਲਰ ਸਿੰਗਲ ਲਾਈਨ ਦਾ ਪ੍ਰਿੰਟ ਹੈ। ਤੇ ਬਹੁਤ ਗ੍ਰੇਸਫੁਲ Suit ਰੈਡੀ ਹੋਣਾ ਤੁਹਾਡਾ। ਜਸਟ ਪਿਕ ਹੈ, ਸੋਚਣ ਦਾ ਪੁਆਇੰਟ ਹੀ ਹੈ ਨਹੀਂ ਕੋਈ ਜੇ ਤੁਸੀਂ ਇੰਨੇ ਕੁ ਪੈਸੇ ਲਾਉਣੇ ਹੈ, ਠੀਕ ਹੈ। ਆ ਲਓ, ਇਹ ਆ ਗਿਆ ਜੀ ਤੁਹਾਡਾ ਬਾਟਮ ਤੇ ਇਹ ਆ ਗਈ ਤੁਹਾਡਾ ਸ਼ਰਟ ਦਾ ਕਲਰ, ਠੀਕ ਹੈ ਜੀ। ਆ ਲਓ, ਅਗਲਾ ਆ ਗਿਆ ਜੀ ਤੁਹਾਡੇ ਵਾਸਤੇ ਇਹ ਵਾਲਾ Suit, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ Suit.
ਇਹ ਵੀ ਪ੍ਰਿੰਟ ਚੱਲਿਆ ਬਹੁਤ।
ਤੁਸੀਂ ਦੇਖੋ ਸਲਵਾਰ ਦਾ ਕਲਰ ਬਿਲਕੁਲ ਹੀ ਡਿਫਰੈਂਟ ਤੇ ਉਹਦੇ ਉੱਤੇ ਇਹ ਰੰਗ ਬਰੰਗੇ ਫੁੱਲਾਂ ਦੀ ਸ਼ਰਟ ਪਾਈ ਜਦੋਂ ਤੁਸੀਂ, ਤੇ Suit ਦਾ ਲੈਵਲ ਦੇਖੋ ਕਿੱਥੇ ਜਾਣਾ, ਬਹੁਤ ਪਿਆਰਾ ਲੱਗਣ ਵਾਲਾ ਹੈ। ਜੇ ਅਵੇਲੇਬਿਲਟੀ ਹੋਈ ਤਾਂ ਮੈਨੂੰ ਵੀ ਚਾਹੀਦਾ ਇਹ Suit, ਮੈਨੂੰ ਵੀ ਇਹ Suit ਜ਼ਰੂਰ ਚਾਹੀਦਾ, ਕਿਉਂ ਇਹੋ ਜਿਹੀ ਪ੍ਰਿੰਟਿੰਗ ਬੜੀ ਔਖੀ ਲੱਭਦੀ ਹੈ। ਇਹ ਸੋਬਰ ਵੀ ਰੱਖਿਆ ਹੋਇਆ ਕਿਉਂਕਿ ਬਾਟਮ ਕਲਰ ਡਿਫਰੈਂਟ ਚਾਹੀਏ ਬਿਲਕੁਲ, ਤੇ ਉੱਤੇ ਫੁੱਲਾਂ ਵਾਲੀ ਸ਼ਰਟ, ਓ ਮਾਈ ਗॉड, ਬਹੁਤ ਹੀ ਖੂਬਸੂਰਤ ਲੱਗਣ ਵਾਲਾ Suit ਬਣ ਕੇ, ਬਹੁਤ ਹੀ ਸੋਹਣਾ। ਇਹਨੂੰ ਜਦੋਂ ਤੁਸੀਂ ਲਾ ਲਈ ਨਾਲ ਲੇਸ, ਲਓ ਖਿੜਮਾ ਖਿੜਮਾ Suit ਬਹੁਤ ਹੀ ਪਿਆਰਾ ਲੱਗਣ ਵਾਲਾ ਹੈ। ਲਓ, ਬਹੁਤ ਖੂਬਸੂਰਤ ਲੱਗਣਾ ਹੈ। ਪ੍ਰਾਈਸ ਕੀ ਹੈ? ਕੁਛ ਵੀ ਨਹੀਂ, ਜਿੰਨੀ ਸੋਹਣੀ ਚੀਜ਼ ਆਉਣੀ ਹੈ ਨਾ ਤੁਹਾਡੇ ਕੋਲ ਉਹਦੇ ਹਿਸਾਬ ਨਾਲ ਪ੍ਰਾਈਸ ਕੁਛ ਵੀ ਨਹੀਂਗਾ। ਲਓ ਜੀ, ਅਗਲਾ ਆ ਗਿਆ ਜੀ ਇਹ ਵਾਲਾ, ਅਗੇਨ ਸੁਰਮਈ ਜਿਹਾ ਕਲਰ ਹੈ, ਠੀਕ ਹੈ, ਸੁਰਮਈ ਬਲੂ ਜਿਹਾ।
ਸੁਰਮਈ।
ਤੇ ਇਹ ਤੁਹਾਡੇ ਕੋਲੇ ਆਊ ਇਹਦੇ ਨਾਲ ਫੁੱਲਾਂ ਵਾਲੀ ਸ਼ਰਟ, ਭੜਕੀਲਾਪਣ ਹੈ ਨਹੀਂ Suit ਦੇ ਵਿੱਚ, ਪਰ ਫੁੱਲਾਂ ਦੀ ਰੌਣਕ ਬਹੁਤ ਸੋਹਣੀ ਹੈ। ਮਿੰਟ ਹੀ ਮਾਰਿਓ ਜੇ ਕਦੇ ਵੱਡੇ ਫੁੱਲਾਂ ਵਾਲੀ ਸ਼ਰਟ ਪਾਉਣ ਦਾ ਦਿਲ ਕਰ ਰਿਹਾ ਤਾਂ। ਲਓ ਜੀ, ਅਗਲਾ ਇਹ ਆ ਗਿਆ। ਲਓ ਲਓ ਜੀ, ਆਹ ਦੇਖੋ ਤੁਸੀਂ ਗ੍ਰੇ ਕਲਰ ਦੇ ਵਿੱਚ ਅੰਬੀ ਪ੍ਰਿੰਟ, ਠੀਕ ਹੈ, ਗ੍ਰੇ ਵੀ ਨਹੀਂ, ਡਿਫਰੈਂਟ ਜਿਹਾ ਹੀ ਕਲਰ ਹੈ।
ਡਿਫਰੈਂਟ ਜਿਹੀ ਕਲਰ ਆ, ਗ੍ਰੇ ਨਹੀਂ ਹੈਗਾ।
ਹਾਂ, ਤੇ ਇਹਦੀ ਬਾਟਮ ਆ, ਇਹਦੀ ਆ ਗਈ ਬਾਟਮ। ਬਾਟਮ ਦਾ ਫੈਬਰਿਕ ਦੇਖੋ ਤੁਸੀਂ, ਬਹੁਤ ਹੀ ਪਿਆਰਾ ਫੈਬਰਿਕ ਹੈ, ਐਨ ਲਿਸ਼ਕਾ ਮਾਰਦਾ Suit. ਤੇ ਆਹ ਆ ਗਿਆ ਜੀ ਇਹਦਾ ਅੰਬੀ ਪ੍ਰਿੰਟ ਦਾ ਸ਼ਰਟ ਤੇ ਨਾਲ ਫੋਰ ਸਾਈਡ ਪ੍ਰਿੰਟ ਵਾਲਾ Dupatta, ਠੀਕ ਹੈ। ਬਹੁਤ ਪਿਆਰੀ ਆਈਟਮ ਹੈ, ਸੋਚਣ ਦਾ ਪੁਆਇੰਟ ਹੀ ਨਹੀਂ ਰਹਿ ਗਿਆ ਜੇ ਤੁਸੀਂ ਇੰਨੇ ਕੁ ਪੈਸੇ ਲਾ ਕੇ ਸਰਦਾਰੀ ਜਿਹਾ Suit ਪਹਿਨਣਾ ਹੈ। ਇਹ ਉਹ Suit ਹੁੰਦੇ ਨੇ ਜਿਨ੍ਹਾਂ ਨੂੰ ਕੁਝ ਵੀ ਹੋਰ ਕਰਨ ਦੀ ਜ਼ਰੂਰਤ ਹੀ ਨਹੀਂ ਹੁੰਦੀ, ਆਪ ਹੀ ਫੈਬਰਿਕ ਦੇ ਵਿੱਚ ਹੀ ਆਪਣੇ ਆਪ 'ਚ ਬਹੁਤ ਕੁਝ ਹੁੰਦਾ ਹੈ, ਠੀਕ ਹੈ। ਕੰਫਰਟ ਵੀ ਹੈ, ਲੈਵਲ ਵੀ ਹੈ Suit ਦਾ, ਬੋਲਦਾ ਆਪਣੇ ਆਪ 'ਚ Suit ਪਹਿਨਿਆ ਹੋਇਆ ਵੀ ਹਾਂ ਇੰਨੇ ਦਾ ਇਹ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ। ਲਓ ਜੀ, ਹੁਣ ਤੁਹਾਨੂੰ ਦੇਣ ਲੱਗੇ ਹਾਂ ਆਪਾਂ ਪਲੇਨ ਫੈਬਰਿਕ। ਵਰਕ ਵਾਸਤੇ ਬਹੁਤ ਫੋਨ ਸੀ ਵੀ ਵਰਕ ਵਾਸਤੇ ਕੁਝ ਵਧੀਆ ਜਿਹਾ ਮਟੀਰੀਅਲ ਦੇ ਦਿਓ। ਤੇ ਲਓ ਜੀ, ਤੁਸੀਂ ਲਸਟਰ ਦੇਖੋ Suit ਦੇ ਵਿੱਚ ਕਿੰਨਾ ਪਿਆਰਾ ਹੈ, ਬੇਸ ਕਿੰਨਾ ਸੋਹਣਾ ਹੈ, ਠੀਕ ਹੈ। ਤੇ ਇਹਦੇ 'ਚ ਨਾ ਮਤਲਬ ਬਰੀਕ ਜੀ, ਜਿਵੇਂ ਉਹਦੇ 'ਚ ਨਹੀਂ ਹੁੰਦੀ ਕੋਟਰਾਈ 'ਚ, ਉਵੇਂ ਦੀ ਲੁੱਕ ਹੈ, ਬਹੁਤ ਬਰੀਕ ਲਾਈਨ ਦੀ ਹੈ ਨਾ, ਤੇ ਪਰ ਫੈਬਰਿਕ ਬਹੁਤ ਪਿਆਰਾ ਹੈ।
ਹਾਂਜੀ
ਤੇ ਇਹ ਹੈਗਾ ਜੀ ਤੁਹਾਡਾ ਐਂ ਕਹਿ ਲਓ ਕਿ ਵਰਕ ਲਈ ਸਪੈਸ਼ਲ ਫੈਬਰਿਕ ਹੈ, ਠੀਕ ਹੈ।
ਹਾਂਜੀ,
ਤੇ ਇਹਨੂੰ ਇਹ ਤੁਹਾਨੂੰ ਮਿਲਣਾ ਹੈ ਜੀ, ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਹੈ ਸਾਰੇ ਜਿਹੜੇ ਸਾਡੇ ਕੋਲ ਤੇਰਾਂ ਚੌਦਾਂ ਕਲਰ ਹੈ। ਇਹ Suit ਤੁਹਾਨੂੰ ਮਿਲਣਾ ਸਾਢੇ ਗਿਆਰਾਂ ਸੌ ਦਾ, ਗਿਆਰਾਂ ਸੌ ਪੰਜਾਹ 'ਚ। ਬਹੁਤ ਹੀ ਏ ਕਲਾਸ ਆਈਟਮ ਆਉਣ ਵਾਲੀ ਹੈ। ਇਹਦੇ ਉੱਤੇ ਵਰਕ ਹੋ ਕੇ Suit ਦੀ ਵੈਲਿਊ ਹੀ ਕਿਤੇ ਹੋਰ ਚਲੀ ਜਾਣੀ। ਤੁਹਾਡੇ ਕੋਲੇ ਆ ਹੀ ਗਈ ਹੈ, ਲਾਈਟ weight fabric ਹੈ, ਆ ਲਓ, ਠੀਕ ਹੈ। ਤੇ ਤੁਹਾਨੂੰ ਇਹਦੇ ਸਾਰੇ ਹੁਣ ਮੈਂ ਰੰਗ ਦਿਖਾਉਂਗੀ। ਬਹੁਤ ਹੀ ਏ ਕਲਾਸ ਫੈਬਰਿਕ ਤਿਆਰ ਕਰਾਇਆ ਤੁਹਾਡੇ ਲਈ, ਬਹੁਤ ਹੀ, ਠੀਕ ਹੈ। ਕੋਈ ਲਾਈਨਿੰਗ ਦੀ ਲੋੜ ਨਹੀਂ ਪੈਣੀ, ਲਾਈਟ weight ਹੈ ਤੇ ਕੋਈ ਤੁਸੀਂ ਉਹ ਨਹੀਂ ਹੈਗਾ ਵੀ ਕੋਈ ਕੰਪਲੇਂਟ ਹੈ ਕਿਸੇ ਕਿਸਮ ਦੀ। ਬਹੁਤ ਹੀ ਏ ਏ ਕਲਾਸ ਚੀਜ਼ ਤੁਹਾਡੇ ਕੋਲੇ ਆਊਗੀ। ਪਹਿਲਾ ਕਲਰ ਸੀ ਇਹ, ਉਹ ਇਹ ਤੁਹਾਨੂੰ ਅਗਲਾ ਕਲਰ ਮਿਲੂਗਾ। ਕਲਰ ਹੋਊਗਾ ਜੀ ਇਹ ਫਾਲਸਾ ਟਾਈਪ ਜਿਹਾ ਹਨਾ, ਵਾਈਨ ਫਾਲਸਾ ਜਾਂ ਡਾਰਕ ਜਿਹਾ ਹਨਾ, ਸਹੀ ਆ ਗਿਆ।
ਫਾਲਸਾ ਹੀ ਆ। ਹਾਂਜੀ ਹਾਂਜੀ ਹਾਂਜੀ,
ਹਾਂ, ਬਸ ਤੁਸੀਂ ਸਹੀ ਦੇਖਿਆ ਇਹ ਵਾਲਾ ਕਲਰ, ਠੀਕ ਹੈ। ਕਲਰ ਬਹੁਤ ਸੋਹਣੇ ਉੱਠਣਗੇ ਇਹਦੇ ਤੇ ਵਰਕ ਹੋ ਕੇ, ਬਹੁਤ ਹੀ ਪਿਆਰਾ ਲੱਗੂਗਾ Suit, ਠੀਕ ਹੈ ਜੀ। ਤੇ ਲਓ, ਇਹ ਆ ਗਿਆ ਜੀ ਸਾਡਾ ਅਗਲਾ ਕਲਰ। ਹੁਣ ਤੁਹਾਡੇ ਕੋਲੇ ਆਊਗਾ ਜੀ ਇਹ ਵਾਲਾ। ਇਹ ਕਲਰ ਕਿਹੜਾ ਹੈ ਜੀ? ਦੇਖੋ, ਬਿਲਕੁਲ ਸਹੀ ਆਇਆ।
ਬਿਲਕੁਲ ਸਹੀ ਆਇਆ। ਹੂੰ
ਲਓ ਜੀ, ਤੁਹਾਡੇ ਕੋਲ ਬਿਲਕੁਲ ਸਹੀ ਆਇਆ ਫੈਬਰਿਕ, ਤੁਹਾਡੇ ਕੋਲ ਏ ਕਲਾਸ ਆਊਗਾ।
ਚਾਰ ਚਾਰ Suit ਮਿਨੀਮਮ ਹੈਗੇ ਆ ਇਹ 'ਚ।
ਹਾਂ, ਚਾਰ ਚਾਰ Suit ਇਹਨਾਂ 'ਚ ਹੁਣ ਹੈਗੇ ਆਪਣੇ ਕੋਲੇ, ਪਲੱਸ ਚਾਹੀਦੇ ਹੋਣਗੇ ਹੋਰ ਆ ਜਾਣਗੇ, ਠੀਕ ਹੈ। ਲਓ ਦੇਖੋ ਤੁਸੀਂ, ਜਿਹੜੀਆਂ ਭੈਣਾਂ Boutique ਕਰਦੀਆਂ ਨੇ, ਮਤਲਬ ਵਰਕ ਵਗੈਰਾ ਕਰਦੀਆਂ ਨੇ, ਬਹੁਤ ਹੀ ਏ ਕਲਾਸ ਆਈਟਮ ਤੁਹਾਨੂੰ ਤੁਹਾਨੂੰ ਦੇਣ ਲੱਗੇ ਆਪਾਂ। ਤੇ ਲਓ, ਇਹ ਹੁਣ ਤੋਂ ਲੱਗ ਕੇ ਪੈਣ ਲੱਗੂਗਾ ਤੇ ਫਰਵਰੀ ਮਾਰਚ ਮੈਨੂੰ ਲੱਗਦਾ ਉਦੋਂ ਬਾਅਦ ਵੀ ਸ਼ਾਇਦ ਪੈ ਜਾਊਗਾ, ਇਸ ਤਰ੍ਹਾਂ ਦਾ ਫੈਬਰਿਕ ਹੈ ਇਹ, ਠੀਕ ਹੈ। ਆ ਲਓ ਜੀ, ਕਲਰ ਨੋਟ ਕਰੋ।
ਅਗਲਾ ਆ ਗਿਆ ਜੀ ਤੁਹਾਡੇ ਵਾਸਤੇ ਇਹ ਵਾਲਾ, ਬਿਲਕੁਲ ਹੀ ਨਵਾਂ ਕਲਰ ਹੈ, ਬਿਲਕੁਲ ਹੀ ਡਿਫਰੈਂਟ।
ਕਲਰ ਸਹੀ ਨਹੀਂ ਆਇਆ।
ਸਹੀ ਨਹੀਂ ਆਇਆ? ਇਹ ਮੋਰ ਪੰਖੀ ਜੀ ਫੈਮਿਲੀ ਹੈ।
ਆ ਹੁਣ ਥੋੜਾ ਨੇੜੇ ਆ।
ਹਾਂ, ਤੁਸੀਂ ਨੋਟ ਕਰੋ, ਹੁਣ ਤੁਹਾਨੂੰ ਕਾਫੀ ਨੇੜੇ ਦਿਖ ਰਿਹਾ ਕਲਰ। ਠੀਕ ਹੈ, ਸਹੀ ਨਹੀਂ ਆ ਰਿਹਾ, ਬਟ ਮੋਰ ਪੰਖੀ ਜੀ ਫੈਮਿਲੀ ਹੈ ਨਾ, ਪੈਟਰੋਲ ਮੋਰ ਪੰਖੀ ਦਾ ਹੈ।
ਹਾਂਜੀ, ਮੋਰ ਪੰਖੀ ਬਲੂ ਜਿਹੀ ਹੁੰਦੀ ਆ ਉਹ ਆ। ਮੋਰ ਪੰਖੀ ਬਲੂ ਜਿਹੀ ਨਹੀਂ ਜਿਹੜੀ ਹੁੰਦੀ, ਉਹ ਵਾਲਾ।
ਹਾਂ, ਜਿਹੜੀ ਮੋਰ ਪੰਖੀ ਬਲੂ ਜਿਹਾ ਕਲਰ ਹੁੰਦਾ ਡਾਰਕ, ਉਹ ਵਾਲਾ ਕਲਰ ਹੈ।
ਹੂੰ।
ਆ ਗਿਆ ਠੀਕ ਨਹੀਂ ਆਇਆ?
ਨੇੜੇ ਆ ਪਰ ਪ੍ਰੋਪਰ ਨਹੀਂ।
ਹਾਂ, ਤੁਸੀਂ ਨੇੜੇ ਤੇੜੇ ਦੇਖ ਰਹੇ ਹੋ, ਐਗਜ਼ੈਕਟ ਨਹੀਂ ਲੈ ਰਿਹਾ ਕੈਮਰਾ ਇਹਨੂੰ। ਲਓ ਵੀ ਭੈਣੋ, ਆਪਣੇ ਆਪ ਨੂੰ ਰੋਕ ਸਕਦੇ ਹੋ ਤਾਂ ਰੋਕ ਲਿਓ, ਮੈਂ ਤਾਂ ਰੋਕ ਨਹੀਂ ਪਾਈ, ਮੇਰਾ ਤਾਂ ਜਾ ਰਿਹਾ ਅੱਜ ਆਰਡਰ ਵਰਕ ਹੋਣ ਵਾਸਤੇ। ਤੁਸੀਂ ਆਪਣੇ ਆਪ ਨੂੰ ਰੋਕ ਰੋਕ ਸਕਦੇ ਹੋ ਤਾਂ ਰੋਕ ਲਿਓ। ਹਾਟ ਪਿੰਕ ਰਾਣੀ ਕਲਰ, ਓ ਮਾਈ ਗॉड। ਲਓ ਠੀਕ ਹੈ, ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣਾ ਸੂਟ ਰੈਡੀ ਹੋਣ ਵਾਲਾ ਹੈ ਤੁਹਾਡਾ। ਜਦੋਂ ਤੁਸੀਂ ਇੱਥੇ ਵਰਕ ਕਰਾਓ ਜਾਂ ਵੈਸੇ ਪੋਟਲੀ ਬਟਨਾਂ ਦੀ ਜਾਂ ਕਿਸੇ ਤਰ੍ਹਾਂ ਦੀ ਹੋਰ ਹਾਈਲਾਈਟ ਵੀ, ਹਰ ਕਿਸੇ ਦਾ ਆਪਣਾ ਆਈਡੀਆ ਹੁੰਦਾ, ਤੁਸੀਂ ਜਿਵੇਂ ਮਰਜ਼ੀ ਇਹਦੇ ਤੇ Stylish ਬਣਾ ਸਕਦੇ ਹੋ ਸੂਟ ਨੂੰ।
ਬਲੈਕ।
ਤੇ ਲਓ ਜੀ, ਅਗਲਾ ਦੇਖੋ ਬਲੈਕ। ਲਓ ਫੈਬਰਿਕ ਦੇਖੋ ਤੁਸੀਂ ਕਿਵੇਂ ਐਨ ਲਸਟਰਸ ਹੈ, ਬਹੁਤ ਹੀ ਪਿਆਰਾ ਤੇ ਲਾਈਟ weight ਹੋਊਗਾ ਬਿਲਕੁਲ। ਕੋਈ ਵੀ ਤੁਹਾਡੇ ਕੋਲੇ Printed Dupatta ਪਿਆ, ਤੁਸੀਂ ਉਹਨੂੰ ਇਹਦੇ ਨਾਲ ਚਲਾ ਕੇ ਇਹਨੂੰ ਉਸ ਤਰ੍ਹਾਂ ਦੀ ਹਾਈਲਾਈਟ ਦੇ ਸਕਦੇ ਹੋ। ਪਲੇਨ ਫੈਬਰਿਕ ਦਾ ਇੱਕ ਇਹ ਵੀ ਮੌਜ ਹੁੰਦੀ ਹੈ। ਤੇ ਪਲੇਨ ਵਰਕ ਆਪਣੇ ਹੈਵੀ ਦੁਪੱਟੇ ਬਹੁਤ ਸਾਰੇ ਪਏ ਹੁੰਦੇ ਅਲਮਾਰੀਆਂ 'ਚ, ਜਿਹੜੇ ਵਿਆਹ ਸ਼ਾਦੀਆਂ ਦੇ ਨਾਲ ਸੂਟਾਂ ਨਾਲ ਹੁੰਦੇ ਆ। ਲਓ ਜੀ, ਵਾਈਨ ਮੈਰੂਨ ਹੈ ਨਾ, ਵਾਈਨ ਮੈਰੂਨ ਹੀ ਹੈ, ਹਾਂ ਸਹੀ ਆ ਗਿਆ।
ਹਾਂਜੀ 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 ਵਾਈਨ ਮਰੂਨ। ਹਾਂਜੀ।
ਲਓ ਅਗਲਾ ਆ ਗਿਆ ਜੀ ਇਹ ਵਾਲਾ, ਕਾਪਰੀ ਜਿਹਾ ਕਲਰ ਹੁੰਦਾ ਜਿਹੜਾ ਹਨਾ, ਹਾਂ ਹਾਂ ਤਾਂਬੇ ਰੰਗਾ ਜਿਹਾ ਰੰਗ ਹੈ।
ਹਾਂਜੀ ਹਾਂਜੀ, ਤਾਂਬੇ ਰੰਗਾ, ਪ੍ਰੋਪਰ ਤਾਂਬੇ ਰੰਗਾ। ਹਾਂ, ਜਿਹਨੂੰ ਆਪਾਂ ਕਹਿੰਦੇ ਹਾਂ ਉਹੀ ਕਾਪਰ।
ਲਓ ਠੀਕ ਹੈ, ਬਹੁਤ ਸੋਹਣਾ। ਤੇ ਫੈਬਰਿਕ ਦੀ ਤਾਂ ਤੁਸੀਂ ਚਿੰਤਾ ਛੱਡ ਦਿਓ ਸਾਡੇ ਤੇ, ਉਹ ਤਾਂ ਬਹੁਤ ਹੀ ਸੋਹਣਾ ਫੈਬਰਿਕ ਤੁਹਾਡੇ ਕੋਲੇ ਆਉਣ ਵਾਲਾ ਹੈ। ਠੀਕ ਹੈ, ਵਰਕ ਲਈ ਸਪੈਸ਼ਲ ਫੈਬਰਿਕ ਹੈ ਇਹ। ਲਓ ਲਓ ਜੀ ਦੇਖੋ ਇਹ ਕਿਹੜਾ ਆ ਗਿਆ ਜੀ, ਹੁਣ
ਅਲੱਗ ਹੀ ਕਲਰ ਹੈ, ਚੇਂਜ ਆ ਰਿਹਾ ਰੰਗ।
ਚੇਂਜ ਆ ਰਿਹਾ ਹੈ, ਬੜਾ ਚੱਕਰ ਪੈਣਾ ਹੈ।
ਹੂੰ। ਕਲਰ ਹੈ ਹੀ ਬਹੁਤ ਸੋਹਣਾ ਇਹ।
ਹੂੰ ਹੁਣ ਫਿਰ
ਲਾਈਟ ਬੰਦ ਕਰਿਓ ਮਾੜੀ ਜਿਹੀ। ਹੁਣ ਠੀਕ ਆ।
ਚਲੋ ਜੀ, ਹੁਣ ਠੀਕ ਹੈ। ਲਓ ਜੀ ਨੋਟ ਕਰ ਲਓ, ਹੁਣ ਤੁਹਾਨੂੰ ਠੀਕ ਦਿਖ ਰਿਹਾ ਹੈ।
ਹਾਂ, ਹੁਣ ਦੇਖ।
ਠੀਕ ਹੈ, ਇੱਥੇ ਕਿ ਠੀਕ ਦਿਖ ਰਿਹਾ, ਤੇ ਇਹ ਨੋਟ ਕਰ ਲਿਓ, ਕੈਮਰਾ ਇਹਨੂੰ ਲੈ ਕੇ ਸੈਂਸਿਟਿਵ ਹੋ ਰਿਹਾ ਬਹੁਤ।
ਹੂੰ। ਹੂੰ, ਇਹ ਠੀਕ ਆ।
ਲਓ ਜੀ ਅਗਲਾ,
ਹੂੰ।
ਲਓ ਜੀ ਸਕਾਈ ਬਲੂ ਟਾਈਪ ਹੈ ਨਾ, ਬਟ ਸਕਾਈ ਬਲੂ ਤੋਂ ਥੋੜਾ ਜਿਹਾ ਡਿਫਰੈਂਟ ਹੈ।
ਹਾਂਜੀ। ਡਿਫਰੈਂਟ ਆ।
ਹਾਂ ਆ ਗਿਆ ਸਹੀ, ਹਾਂ ਤੁਸੀਂ ਠੀਕ ਦੇਖਿਆ।
ਹਾਂਜੀ।
ਠੀਕ ਹੈ ਜੀ। ਲਓ
ਹਾਂ, ਹੁਣ ਜਿਹੜਾ ਪਿਆ ਇਸ ਟਾਈਮ ਬਿਲਕੁਲ ਸਹੀ ਆ, ਐਗਜ਼ੈਕਟ।
ਬਸ ਹੁਣ ਤੁਸੀਂ ਠੀਕ ਦੇਖ ਰਹੇ ਹੋ ਜਿਹੜਾ ਹੁਣ ਦਿਖ ਰਿਹਾ ਤੁਹਾਨੂੰ ਕਲਰ, ਠੀਕ ਹੈ।
ਹੁਣ ਦੇਖੋ। ਹੂੰ, ਇਹ ਵਾਲਾ ਬਿਲਕੁਲ ਸਹੀ ਆ।
ਇਹ ਆ ਗਿਆ ਜੀ ਤੁਹਾਡਾ ਕੋਕਾ ਕੋਲਾ ਕਾਫੀ ਕਿ ਕੋਕਾ ਕੋਲਾ ਕੀ ਕਹਾਂਗੇ ਇਹਨੂੰ, ਮੈਨੂੰ ਤਾਂ ਕੋਕਾ ਕੋਲਾ ਲੱਗ ਰਿਹਾ।
ਕੋਕਾ ਕੋਲਾ ਹੀ ਆ।
ਹਾਂ, ਕੋਕਾ ਕੋਲਾ ਜਿਹਾ ਕਲਰ ਹੈ। ਲਓ ਜੀ, ਕਰੋ ਨੋਟ, ਇਹਦੇ ਉੱਤੇ ਜੇ ਤੁਸੀਂ ਵਰਕ ਕਰਾਉਣਾ ਹੈ ਤਾਂ Suit ਨੇ ਬਹਿ ਜਾ ਬਹਿ ਜਾ ਹੋ ਜਾਣੀ ਹੈ, ਠੀਕ ਹੈ। ਲਓ ਲਓ ਜੀ, Bottle green type ਹੀ ਲੱਗ ਰਿਹਾ ਮੈਨੂੰ।
bottle green. ਹਾਂਜੀ,
ਲਓ ਜੀ, ਸੋਹਣਾ ਜਿਹਾ ਬੋਟਲ ਗ੍ਰੀਨ ਹੈ।
ਬਿਲਕੁਲ ਸੇਮ ਆਇਆ।
ਹਾਂ, ਤੁਸੀਂ ਸੇਮ ਦੇਖਿਆ, ਸੋਹਣਾ ਸੋਹਣਾ ਬੋਟਲ ਗ੍ਰੀਨ ਕਲਰ ਹੈ। ਤੇ ਫੈਬਰਿਕ ਤੁਹਾਨੂੰ ਦੱਸ ਹੀ ਦਿੱਤਾ ਵੀ ਇਸ ਪ੍ਰਾਈਸ ਦੇ ਉੱਤੇ ਜਿਹੜਾ ਤੁਹਾਨੂੰ ਦੇ ਰਹੇ ਹਾਂ, ਤੁਸੀਂ ਖੁਦ ਵੀ ਹੈਰਾਨ ਹੋਵੋਗੇ ਵੀ ਇੰਨਾ ਪਿਆਰਾ ਫੈਬਰਿਕ। ਸਪੈਸ਼ਲ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਵਰਕ ਵਾਸਤੇ ਹੀ ਰੈਡੀ ਕਰਾਇਆ ਇਹ ਇਹ ਫੈਬਰਿਕ, ਠੀਕ ਹੈ। ਲਓ ਜੀ, ਅਗਲਾ, ਲਓ ਇਹ ਆ ਗਿਆ ਜੀ ਸਾਡੇ ਕੋਲ ਅਗਲਾ ਕਲਰ। ਕਰੋ ਜੀ ਨੋਟ, ਕਿਹੜਾ ਇਹ?
ਸੇਮ ਆ ਗਿਆ।
ਸੇਮ ਆ ਗਿਆ। ਹਾਂ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ ਸਿਲੈਕਟਡ, ਐ ਨਹੀਂ ਕਿ ਉਹੀ ਬਸ ਇੱਕੋ ਤਰ੍ਹਾਂ ਦੇ, ਬਹੁਤ ਪਿਆਰੇ ਪਿਆਰੇ ਹੈ ਤਾਂ ਅਨੀਅਨ ਫੈਮਿਲੀ ਪਰ ਡਿਫਰੈਂਟ ਹੀ ਲਸਟਰ ਵੀ ਆ ਰਹੀ ਹੈ ਫੈਬਰਿਕ ਦੇ।
ਹਾਂਜੀ। ਹਾਂਜੀ।
ਲਸਟਰ ਦੇਖੋ, ਫਲੋ ਦੇਖੋ ਫੈਬਰਿਕ ਦਾ, ਠੀਕ ਹੈ। ਤੇ ਪ੍ਰਾਈਸ ਕੁਛ ਵੀ ਨਹੀਂ, ਇੰਨੀ ਸੋਹਣੀ ਚੀਜ਼ ਆਉਣੀ ਤੁਹਾਡੇ ਕੋਲੇ ਸਿਰਫ ਗਿਆਰਾਂ ਸੌ ਪੰਜਾਹ ਚ, ਸ਼ਿਪਿੰਗ ਵੀ ਇਨਕਲੂਡਡ ਹੈ ਵਿੱਚ।
ਪੰਜਾਬ।
ਲਓ ਜੀ, ਇਹ ਸੀ ਸਾਡੀ ਅੱਜ ਦੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ। ਹਮੇਸ਼ਾ ਤੁਹਾਡੀ ਸਪੋਰਟ ਦੀ ਲੋੜ ਹੈ, ਉਹ ਜ਼ਰੂਰ ਬਣਾਈ ਰੱਖਣੀ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।